ਆ। ਸਾਨੂੰ ਆਪ ਨੂੰ ਜਾਗਰੂਕ ਹੋਣਾ ਪੈਣਾ। ਨਸ਼ਾ ਛੱਡਣ ਦਾ ਕਾਰਨ ਤੁਹਾਨੂੰ ਦੱਸਦਾ ਨੌਜਵਾਨੋ, ਚੰਗਾ ਆਪਾਂ ਗੁਰੂ ਘਰਾਂ ਨਾਲ ਜੁੜੀਏ, ਨਿਤਨੇਮ ਦੇ ਧਾਰਨੀ ਹੋਏ। ਬੇਸ਼ੱਕ ਮੇਰੇ ਵਾਲ ਕੱਟੇ ਨੇ, ਦਾੜ੍ਹੀ ਨਹੀਂ ਰੱਖੀ, ਪਰ ਮੈਂ ਨਿਤਨੇਮ ਦਾ ਧਾਰਨੀ ਆ। ਨੌਜਵਾਨੋ, ਸਭ ਤੋਂ ਪਹਿਲਾਂ ਸਾਨੂੰ ਆਪਣੇ ਮੂਲ ਨਾਲ, ਆਪਣੇ ਗੁਰੂ ਨਾਲ ਜੁੜਨਾ ਪੈਣਾ। ਇਹ ਮੇਰੀਆਂ ਨੌਜਵਾਨਾਂ ਅੱਗੇ ਬੇਨਤੀਆਂ ਨੇ ਕਿ ਨੌਜਵਾਨੋ, ਨਸ਼ਿਆਂ ਦੀ ਕੁਰੀਤੀ ਤੋਂ ਦੂਰ ਹੋਈਏ। ਦੂਜੀ ਗੱਲ ਤੁਹਾਨੂੰ ਮੈਂ ਕਹਿਣਾ, ਹੁਣ ਤੁਹਾਨੂੰ ਪਤਾ ਹੀ ਆ ਕਿ ਜੋ ਪੰਜਾਬ ਦੇ ਵਿੱਚ ਪ੍ਰਵਾਸ ਦੀ ਗੱਲ ਚੱਲੀ ਹੋਈ ਹੈ, ਇੱਕ ਤਾਂ ਨਸ਼ਾ ਤੇ ਦੂਜਾ ਪ੍ਰਵਾਸ। ਭਰਾਵੋ, ਪੰਜਾਬ ਵਰਗੀ ਜ਼ਰਖੇਜ਼ ਧਰਤੀ ਕਿਤੇ ਨਹੀਂ ਹੈਗੀ। ਨੌਜਵਾਨੋ, ਇੱਥੇ ਪੜ੍ਹ ਲਿਖ ਕੇ ਰੁਜ਼ਗਾਰ ਪੈਦਾ ਕਰੀਏ। 2.5-3 ਸਾਲ ਹੋ ਗਏ ਆਪਾਂ ਨੂੰ ਲਗਾਤਾਰ ਇਹ ਮੁੱਦੇ ਤੇ ਬੋਲਦਿਆਂ ਨੂੰ। ਕੋਈ ਵੀ ਪੰਜਾਬ ਦਾ ਪਿੰਡ ਵਾਂਝਾ ਨਹੀਂ ਰਿਹਾ ਜਿਹਦੇ ਦੇ ਪੰਜਾਬ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ 10-15 ਲੋਕਾਂ ਨਾਲ ਠੱਗੀ ਨਾ ਵੱਜੀ ਹੋਵੇ। ਆ ਜਿਹੜਾ ਆਪਾਂ ਠੱਗ ਮਾਫੀਆ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ, ਕੱਲੀ ਮੇਰੀ ਇਹ ਲੜਾਈ ਨਹੀਂ ਹੈਗੀ ਪੰਜਾਬ ਦੀ। ਮੈਂ ਅੱਜ ਤੱਕ ਕੋਈ ਵੀ ਕਿਸਾਨੀ ਧਰਨਾ ਹੈ, ਕੋਈ ਵੀ ਮਜ਼ਦੂਰਾਂ ਦਾ ਧਰਨਾ ਮੈਂ ਮਿਸ ਨਹੀਂ ਕੀਤਾ। ਤੁਸੀਂ ਆਪਾਂ ਇਹ ਕਹਿੰਦੇ ਆ, ਮੈਂ ਕੀ ਧਰਨੇ ਜਾ ਕੇ ਕਰਨਾ, ਮੈਂ ਕੀ ਕਰਨਾ ਜਾ ਕੇ, ਜਿੱਥੇ ਸਾਡੇ ਹੱਕਾਂ ਦੀ ਗੱਲ ਹੁੰਦੀ, ਉੱਥੇ ਅਸੀਂ ਜਾਂਦੇ।